ਗੱਲ ਯਾਦ ਰੱਖਿਓ, ਧੰਨ ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ ਜਿਹੜਾ ਸਤਿਗੁਰੂ ਪਾਤਸ਼ਾਹ ਜੀ ਨੇ ਹੁਕਮ ਕੀਤਾ ਹੈ ਵੀ ਗੁਰਸਿੱਖਾ ਤੇਰਾ ਬਾਣੀ ਤੋਂ ਬਿਨਾਂ ਗੁਜ਼ਾਰਾ ਨਹੀਂ ਹੈ। ਗੁਰਸਿੱਖਾ ਤੂੰ ਬਾਣੀ ਨਾਲ ਜੁੜੇਗਾ, ਤੂੰ ਨਿਤਨੇਮ ਕਰੇਗਾ, ਤੂੰ ਤਿਆਰ ਬਰ ਤਿਆਰ ਹੋਵੇਗਾ ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਮੇਰੀਆਂ ਸਾਰੀਆਂ ਬਖਸ਼ਿਸ਼ਾਂ ਤੇਰੇ ਉੱਪਰ ਹੋਣਗੀਆਂ। ਉਸੇ ਪੰਕਤੀ ਨੂੰ ਮੈਂ ਅੱਗੇ ਤੋਰਾਂ, ਪਾਤਸ਼ਾਹ ਕਹਿੰਦੇ ਨੇ ਮੈਂ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਹੂੰ ਮੈਂ ਕਰੂੰ ਨਿਵਾਸ, ਜਬ ਇਹ ਗਏ ਵਿਪਰਨ ਕੇ ਰੇਤ ਮੈਂ ਨਾ ਕਰੂੰ ਇਨਕੀ ਪ੍ਰਤੀਤ। ਜਿੱਦਣ ਇਹ ਵਿਪਰਾਂ ਦੀਆਂ ਰੀਤਾਂ ਵਿੱਚ ਪੈ ਗਏ, ਜਿੱਦਣ ਇਹਨਾਂ ਨੇ ਬਾਣੀ ਦਾ ਲੜ ਛੱਡ ਦਿੱਤਾ, ਜੇ ਅਸੀਂ ਇੱਥੇ ਵੀ ਆਉਂਦੇ ਹਾਂ, ਮੱਥੇ ਵੀ ਟੇਕਦੇ ਹਾਂ ਤੇ ਸਾਡੇ ਵਹਿਮ ਭਰਮ ਵੀ ਉਸੇ ਤਰ੍ਹਾਂ ਬਰਕਰਾਰ ਨੇ। ਫਿਰ ਪਾਤਸ਼ਾਹ ਕਹਿੰਦੇ ਨੇ ਭਾਵੇਂ ਇੱਥੇ ਆਣ ਕੇ ਲੱਖ ਵਾਰ ਨਤਮਸਤਕ ਹੋ ਜਾ, ਤੇਰਾ ਆਇਆ ਜਾਂ ਨਾ ਆਇਆ ਇੱਕ ਬਰਾਬਰ ਹੈ। ਜੇ ਇੱਥੇ ਆਉਣ ਲੱਗਿਆ ਵੀ ਇਹ ਵੇਖਣਾ ਕਿ ਅੱਜ ਮੰਗਲਵਾਰ ਹੈ ਜਾਂ ਸ਼ਨੀਵਾਰ ਹੈ, ਮੇਰੇ ਅੱਗੋਂ ਦੀ ਆਹ ਲੰਘ ਗਿਆ, ਨਹੀਂ ਉਹ ਪਿਆਰਿਆ। ਗੁਰੂ ਪਾਤਸ਼ਾਹ ਕਹਿੰਦੇ ਵਿਪਰਨ ਦੀਆਂ ਰੀਤਾਂ ਨੇ, ਤੂੰ ਜਦੋਂ ਗੁਰੂ ਨੂੰ ਮਿਲਣ ਵਾਸਤੇ ਜਾਣਾ ਹੈ ਤੇਰੇ ਹਿਰਦੇ 'ਚ ਇੱਕੋ ਹੀ ਗੱਲ ਹੋਵੇ, ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕੀਤੀ ਹੈ, ਮੈਨੂੰ ਆਪਣੀ ਗੋਦ ਵਿੱਚ ਸਜਣ ਦਾ ਸਮਾਂ ਬਖਸ਼ਿਆ, ਮੇਰੇ ਤੇ ਕਿਰਪਾ ਕੀਤੀ ਹੈ, ਮੈਂ ਅੱਜ ਨਿਤਨੇਮ ਕਰ ਸਕਿਆ। ਐ ਮੇਰੇ ਮਾਲਕ ਦੀ ਸੱਚੇ ਪਾਤਸ਼ਾਹ ਦਾ ਹਰ ਵੇਲੇ ਧੰਨਵਾਦ ਵਿੱਚ ਜੁੜਿਆ ਕਰ ਜੇ ਸਤਿਗੁਰੂ ਦੀ ਖੁਸ਼ੀ ਲੈਣੀ ਹੈ। ਗੁਰੂ ਸਾਹਿਬ ਜੀ ਮਹਾਰਾਜ ਕਿਰਪਾ ਕਰਨ। ਜੇ ਅਸੀਂ ਕਹਿ ਦਈਏ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਵੇਖਦੇ ਹਾਂ, ਅਸੀਂ ਕਈ ਵਾਰ ਇਹ ਗੱਲ ਕਹਿੰਦੇ ਹਾਂ ਵੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਆਏ, ਕਈ ਵਾਰ ਬਹੁਤੀ ਵਾਰ ਹੁੰਦਾ ਰੁਮਾਲਾ ਸਾਹਿਬ ਚੁੱਕਿਆ ਤੇ ਅਸੀਂ ਦਰਸ਼ਨ ਕੀਤੇ, ਦੂਰੋਂ ਵੇਖ ਲਿਆ, ਅਸੀਂ ਕਹਿੰਦੇ ਅਸੀਂ ਵੇਖ ਲਿਆ, ਸਾਡਾ ਜਨਮ ਸਫਲਾ ਹੋ ਗਿਆ, ਮੈਂ ਗੁਰਬਾਣੀ ਤੋਂ ਬਾਹਰ ਨਾ ਜਾਵਾਂ। ਸਤਿਗੁਰੂ ਪਾਤਸ਼ਾਹ ਕਹਿੰਦੇ ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਡਿੱਠੇ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਸ਼ਬਦ ਤੇ ਕਹਿੰਦਾ ਤੂੰ ਵਹਿਮਾਂ ਭਰਮਾਂ ਤੋਂ ਨਿਕਲ, ਸ਼ਬਦ ਤੇ ਕਹਿੰਦਾ ਤੂੰ ਗੁਰਬਾਣੀ ਦੇ ਨਾਲ ਜੁੜ, ਸ਼ਬਦ ਤੇ ਕਹਿੰਦਾ ਤੂੰ ਸਤਿਗੁਰ ਦੀ ਸੇਵਾ ਕਰ। ਪਰ ਸਤਿਗੁਰੂ ਪਾਤਸ਼ਾਹ ਦੀ ਕਿਰਪਾ ਕਰਨ ਅੱਜ ਦਾ ਸਿੱਖ ਕੇਵਲ ਇੱਥੇ ਆਣ ਕੇ ਟਿਕ ਗਿਆ ਕਿ ਮੈਂ ਨਾ ਸੇਵਾ ਕਰਨੀ ਹੈ, ਨਾ ਮੈਂ ਬਾਣੀ ਪੜ੍ਹਨੀ ਹੈ। ਹਾਂ ਇੱਕ ਗੱਲ ਜ਼ਰੂਰ ਹੈ, ਸਿੱਖ ਧਨਾਢ ਹੋ ਗਿਆ, ਕਹਿੰਦਾ ਮੈਂ ਪੈਸੇ ਦੇ ਦਿੱਤੇ ਤੇ ਮੇਰਾ ਅਖੰਡ ਪਾਠ ਕਰ ਦਿਓ, ਹੁਕਮਨਾਮਾ ਮੈਨੂੰ WhatsApp ਤੇ ਭੇਜ ਦਿਓ। ਗੱਜ ਕੇ ਆਖੋ ਸਤਨਾਮ, ਗੱਜ ਕੇ ਆਖੋ ਜੀ ਸਤਨਾਮ। ਤੁਹਾਡੀ ਆਵਾਜ਼ ਆਉਣੀ ਚਾਹੀਦੀ ਹੈ। ਹੋ ਸਕਦਾ ਮੈਂ ਤੁਹਾਨੂੰ ਜਿਹੜਾ ਬਚਨ ਕਵਾਂ ਪਰ ਕੌੜਾ ਲੱਗਦਾ, ਪਰ ਮੈਂ ਸੱਚ ਕਵਾਂਗਾ। ਐ ਸਿੱਖਾ, ਮੈਨੂੰ ਲੱਗਦਾ ਆਉਣ ਵਾਲੇ ਪੰਜਾਂ ਸੱਤਾਂ ਸਾਲਾਂ ਵਿੱਚ ਸਾਨੂੰ ਬੱਚਿਆਂ ਨੂੰ ਦੱਸਣਾ ਪਏਗਾ ਵੀ ਸਾਡੇ ਘਰਾਂ ਦੇ ਵਿੱਚ ਸਹਿਜ ਪਾਠ ਹੋਇਆ ਕਰਦੇ ਸੀ, ਸਾਡੇ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਹੁੰਦਾ ਸੀ, ਅਸੀਂ ਚਾਅ ਨਾਲ ਸੇਵਾ ਕਰਦੇ ਸੀ। ਜਿਹੜੀ ਅੱਜ ਰੀਤ ਚੱਲ ਪਈ ਹੈ ਸਿੱਖਾ ਤੇਰੇ ਕੋਲ ਸਾਰੇ ਕੰਮਾਂ ਵਾਸਤੇ, ਕੀ ਅਸੀਂ ਵਿਪਰਨ ਦੀ ਰੀਤ ਵਿੱਚ ਨਹੀਂ ਆ?
ਸਾਡੇ ਵਿਆਹ ਸ਼ਾਦੀਆਂ 'ਚ ਝਾਤ ਮਾਰ ਕੇ ਵੇਖ ਲਓ, ਜਿਹੜੇ ਅਨਮਤੀ ਤਿਉਹਾਰ ਨੇ ਸਾਡੇ ਤੇ ਆਣ ਕੇ ਹੈਵੀ ਹੋ ਗਏ। ਤੇ ਗੁਰੂ ਸਾਹਿਬ ਜੀ ਮਹਾਰਾਜ ਕਿਰਪਾ ਕਰਨ ਪੰਦਰਾਂ ਪੰਦਰਾਂ ਦਿਨ ਵਿਆਹ ਵਿੱਚ ਚੱਲਦੇ ਨੇ, ਤੇ ਜਿੱਦਣ ਗੁਰੂ ਦੇ ਦਰ ਦੀ ਗੱਲ ਕਰਨ ਵਾਲਾ ਸਮਾਂ ਆਉਂਦਾ ਜਾਂ ਆਨੰਦ ਕਾਰਜ ਦਾ ਸਮਾਂ ਆਉਂਦਾ ਜਾਂ ਅਖੰਡ ਪਾਠ ਸਾਹਿਬ ਦਾ ਸਮਾਂ ਆਉਂਦਾ, ਉਦੋਂ ਕਹਿੰਦੇ ਸਾਡੇ ਕੋਲ ਸਮਾਂ ਕੋਈ ਨਹੀਂ ਹੈ। ਉਦੋਂ ਕਹਿੰਦੇ ਸਾਡੇ ਕੋਲ ਸਮਾਂ ਕੋਈ ਨਹੀਂ ਹੈ। ਭੈਣੋ, ਇੱਕ ਗੱਲ ਹੱਥ ਬੰਨ੍ਹ ਕੇ ਬੇਨਤੀ ਕਰਨ ਲੱਗਾ, ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਅੱਜ ਸੰਸਾਰ ਦੇ ਵਿੱਚ ਸਭ ਤੋਂ ਵੱਧ ਜੇਕਰ ਅੱਜ ਸਾਡੇ ਨਿਘਾਰ ਵਾਲੇ ਪਾਸੇ ਜਾ ਰਹੇ ਹਾਂ ਤੇ ਸਾਡੀ ਕੌਮ ਜਾ ਰਹੀ ਹੈ, ਕਿਉਂਕਿ ਅਨਮਤੀ ਤਿਉਹਾਰਾਂ ਨੂੰ ਕਦੇ ਅਸੀਂ ਆਪਣੇ ਉੱਪਰ ਇੰਨਾ ਭਾਰੂ ਕਰ ਲਿਆ, ਕਦੇ ਅਸੀਂ ਚੁੰਨੀ ਚੜਾਉਂਦੇ ਫਿਰਦੇ, ਕਦੇ ਅਸੀਂ ਆਹ ਹੋਰ ਹੀ ਚੱਲ ਪਈ ਹੈ ਬੰਗਾਂ ਪਾਉਂਦੇ ਬੈਂਗਣ ਰਸਮ ਹੈ, ਕਦੇ ਅਸੀਂ ਮਹਿੰਦੀਆਂ ਲਵਾਉਂਦੇ ਹਾਂ, ਕਦੇ ਕੁਝ ਕਰਦੇ। ਮਾਫ ਕਰਨਾ ਮੁਬਾਰਕ ਹੈ, ਪਰ ਸੱਚੇ ਸੱਚੇ ਪਾਤਸ਼ਾਹ ਨੇ ਤੈਨੂੰ ਨਿਆਰਾਪਨ ਦਿੱਤਾ ਵੀ ਸਿੱਖਾ ਤੂੰ ਨਿਆਰਾ ਹੈ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਕਹਿੰਦੇ ਮੈਂ ਸਾਰਾ ਪ੍ਰਤਾਪ ਦੇ ਦਿੰਦਾ। ਫਿਰ ਅਸੀਂ ਕਹਿੰਦੇ ਸਾਡੀਆਂ ਸੁੱਖਾਂ ਨਹੀਂ ਪੂਰੀਆਂ ਹੁੰਦੀਆਂ, ਸਾਡੀਆਂ ਅਰਦਾਸਾਂ ਨਹੀਂ ਪੂਰੀਆਂ ਹੁੰਦੀਆਂ। ਗੁਰੂ ਤੇ ਤੈਨੂੰ ਸਾਰਾ ਕੁਝ ਦੇ ਰਿਹਾ, ਘਾਟ ਹੈ ਤੇਰੇ ਵਿੱਚੋਂ ਨਿਆਰਾਪਨ ਖਤਮ ਹੋ ਗਿਆ। ਗੱਜ ਕੇ ਆਖੋ ਸਤਨਾਮ। ਜਿੱਦਣ ਸਾਡੇ ਵਿੱਚ ਨਿਆਰਾਪਨ ਸੀ ਨਾ, ਜਿਉ ਆਇਆ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ ਸਿੰਘ ਸਾਹਿਬਾਨ ਪਹੁੰਚੇ ਨੇ, ਗੁਰੂ ਸਾਹਿਬ ਜੀ ਮਹਾਰਾਜ ਦੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਾਡੇ ਖਾਲਸੇ ਦਾ ਨਿਆਰਾਪਨ ਖਤਮ ਹੋਣ ਦਾ ਕਾਰਨ ਹੈ ਕਿ ਅੱਜ ਅਸੀਂ ਭਟਕਦੇ ਪਏ ਹਾਂ, ਸਾਨੂੰ ਸਾਨੂੰ ਖੁਆਰ ਹੋਣਾ ਪੈ ਰਿਹਾ ਹੈ। ਸਾਡਾ ਜਿੱਦਣ ਖਾਲਸਾ ਨਿਆਰਾ ਰਹੇਗਾ, ਇੰਨਿਆਂ ਦੇ ਵਿੱਚੋਂ ਕਿਤੇ ਹਜ਼ਾਰ ਦੀ ਗਿਣਤੀ ਹੋਵੇਗੀ ਨਾ, ਉੱਥੇ ਜਾ ਕੇ ਜੇ ਖਾਲਸਾ ਖੜਾ ਹੋਵੇਗਾ ਤੇ ਦਿਸੇਗਾ ਕਿ ਇਹਨੇ ਦਸਤਾਰਾ ਸਜਾਣਾ, ਪੰਜ ਕਕਾਰੀ ਵਰਦੀ ਪਾਈ ਹੈ, ਨਿਆਰਾ ਹੈ, ਤੇ ਕਹਿਣ ਦੀ ਲੋੜ ਨਹੀਂ ਪੈਗੀ, ਤੁਹਾਡੇ ਆਪਣੇ ਆਪ ਹੱਥ ਜੁੜ ਜਾਣਗੇ। ਗੱਜ ਕੇ ਆਖੋ ਸਤਨਾਮ। ਤੇ ਜੇ ਸਿੰਘ ਵੀ ਨਾਰੀਅਲ ਹੱਥ 'ਚ ਚੱਕੀ ਫਿਰਦਾ ਧਾਗੇ ਬੰਨ੍ਹ ਕੇ, ਜੇ ਸਿੰਘ ਵੀ ਪੁੱਠੇ ਪਾਸੇ ਨੂੰ ਤੁਰਿਆ ਫਿਰਦਾ ਵੀ ਮੰਗਲਵਾਰ ਵੀਰਵਾਰ ਵੇਖਦਾ ਪਿਆ, ਫਿਰ ਕਾਹਦਾ ਨਿਆਰਾਪਨ ਹੋ ਗਿਆ? ਜੇ ਸਾਡੇ ਵਿਆਹਾਂ ਦੇ ਵਿੱਚ ਉਹ ਕੁਝ ਹੋ ਰਿਹਾ ਤੇ ਦੂਜੇ ਵਿਆਹਾਂ 'ਚ ਵੀ ਉਹ ਹੋ ਰਿਹਾ, ਸਿੱਖਾਂ ਤੂੰ ਨਿਆਰਾ ਕਾਹਦਾ ਹੋ ਗਿਆ? ਤੈਨੂੰ ਪਹਿਲਾਂ ਗੁਰੂ ਸੀ, ਅੱਜ ਮਰਿਆਦਾ ਬਣਾਓ। ਗੁਰੂ ਸਾਹਿਬ ਜੀ ਮਹਾਰਾਜ ਸਾਨੂੰ ਪਹਿਲ ਕਰਨੀ ਪੈਣੀ। ਗੁਰਸਿੱਖੋ, ਆਪਣੇ ਘਰਾਂ ਦੇ ਵਿੱਚ ਗੁਰੂ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਕਰਾਓ, ਸਹਿਜ ਪਾਠ ਦੀ ਬਾਣੀ ਪੜ੍ਹੋ, ਬੈਠੋ, ਸੁਣੋ, ਵਿਚਾਰੋ ਅਖੰਡ ਪਾਠ ਸਾਹਿਬ ਦੀ ਬਾਣੀ। ਜਿਹੜਾ ਮੈਂ ਬਚਨ ਕਿਹਾ, ਨਹੀਂ ਤੇ ਪੰਜਾਂ ਸਾਲਾਂ ਨੂੰ ਇਹ ਸਮਾਂ ਦੂਰ ਨਹੀਂ, ਪੰਜ ਕੁ ਸਾਲ ਦਾ ਸਮਾਂ ਦੱਸਣਾ ਪੈਣਾ ਵੀ ਸਾਡੇ ਘਰਾਂ 'ਚ ਅਖੰਡ ਪਾਠ ਹੁੰਦੇ ਸੀ, ਸਾਡੇ ਘਰੇ ਸਹਿਜ ਪਾਠ ਹੁੰਦਾ ਸੀ। ਅੱਜ ਅਸੀਂ ਸੁਖਮਨੀ ਸਾਹਿਬ ਵੀ ਕਰਾਉਂਦੇ ਹਾਂ, ਮਾਫ ਕਰਨਾ, ਕਹਿੰਦੇ ਗੁਰੂ ਸਾਹਿਬ ਜੀ ਭੋਗ ਨਹੀਂ ਲਾਉਂਦੇ। ਕਿੰਨਾ ਕੁ ਟਾਈਮ ਲੱਗਦਾ ਤੁਹਾਨੂੰ ਪ੍ਰਸ਼ਾਦਾ ਤਿਆਰ ਕਰਨ ਨੂੰ? ਜਿਹੜਾ ਪ੍ਰਸ਼ਾਦਾ ਅਸੀਂ ਗੁਰੂ ਘਰ ਵਾਸਤੇ ਲੈ ਕੇ ਆਉਂਦੇ ਹਾਂ, ਇੱਕ ਤੰਦੂਰ ਤੇ ਲਾਂਗਰੀ ਜਿਹੜਾ ਪ੍ਰਸ਼ਾਦਾ ਬਣਾ ਰਿਹਾ, ਬਾਹਰੋਂ ਬਣੀਆਂ ਸਬਜ਼ੀਆਂ ਆ ਰਹੀਆਂ, ਪਰੋਸ ਕੇ ਲੈ ਆਉਣਾ। ਜਦੋਂ ਸ੍ਰੀ ਸਾਹਿਬ ਭੇਟ ਕਰਨ ਲੱਗੇ ਤਾਂ ਤੰਦੂਰ ਦੀਆਂ ਰੋਟੀਆਂ ਸਾਹਮਣੇ ਲੱਗਦੀਆਂ, ਪਤਾ ਨਹੀਂ ਉਹਨੇ ਕਿਹੋ ਜਿਹਾ ਕੰਮ ਕੀਤਾ, ਕੀ ਨਹੀਂ ਕੀਤਾ।
ਭੈਣੋ, ਅਸੀਂ ਆਪਣੀ ਜ਼ਿੰਮੇਵਾਰੀ ਛੱਡ ਦਿੱਤੀ। ਕਿੰਨਾ ਕੁ ਚਿਰ ਲੱਗਦਾ, ਮੈਂ ਸੁਣਦਾ ਪਿਆ ਸੀ, ਮੂੰਗੀ ਦੀ ਦਾਲ ਬਣਾਉਣ ਲਈ ਪੰਜ ਮਿੰਟ ਨਹੀਂ ਲੱਗਦੇ। ਪੰਜ ਪ੍ਰਸ਼ਾਦੇ ਆਪਣੇ ਹੱਥੀਂ ਲਾਓ, ਪ੍ਰਸੰਨ ਹੋ ਕੇ ਗੁਰੂ ਸਾਹਿਬ ਜੀ ਮਹਾਰਾਜ ਜੀ ਨੂੰ ਬੜੇ ਤਿਆਰ ਕਰਕੇ ਲੈ ਕੇ ਆਓ ਤੇ ਪਤਾ ਲੱਗੇ ਵੀ ਹਾਂ ਸੱਚਮੁੱਚ ਵੀ ਕੋਈ ਗੁਰਸਿੱਖ ਆਪਣੇ ਗੁਰੂ ਦੇ ਲਈ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਆਇਆ। ਗੱਜ ਕੇ ਆਖੋ ਸਤਨਾਮ। ਤੁਸੀਂ ਬੜੇ ਇਕਾਗਰਤਾ ਨਾਲ ਸੁਣ ਰਹੇ ਹੋ, ਪਰ ਮੈਂ ਗੱਲ ਕਹਾਂਗਾ ਸਾਡਾ ਨਿਆਰਾਪਨ ਖਤਮ ਹੋ ਗਿਆ। ਸਿੱਖਾ ਤੂੰ ਆਪਣੀਆਂ ਜ਼ਿੰਮੇਵਾਰੀਆਂ ਛੱਡ ਦਿੱਤੀਆਂ ਤੇ ਫਿਰ ਅਸੀਂ ਕਹਿੰਦੇ ਗੁਰੂ ਸਾਡੀ ਬੌੜੀ ਨਹੀਂ ਕਰਦਾ, ਗੁਰੂ ਸਾਡੀਆਂ ਆਸ਼ਾਂ ਮੁਰਾਦਾਂ ਨਹੀਂ ਪੂਰੇ ਕਰਦਾ। ਮੈਂ ਕਹਿੰਦਾ ਧੰਨ ਹੈ ਕਲਗੀਧਰ ਪਾਤਸ਼ਾਹ, ਤੁਸੀਂ ਸੱਚੇ ਪਾਤਸ਼ਾਹ ਅੱਜ ਵੀ ਸਾਡੀ ਬਾਂਹ ਫੜੇ ਬੈਠੇ ਹੋ, ਨਹੀਂ ਤੇ ਜਿੱਦਾਂ ਦੇ ਅਕਿਰਤ ਕਣ ਅਸੀਂ ਹੋ ਗਏ ਹਾਂ ਨਾ, ਅਸੀਂ ਕਿਤੇ ਬਖਸ਼ਣ ਯੋਗ ਨਹੀਂ ਹਾਂ। ਗੁਰੂ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਨ। ਪਿਆਰ ਵਾਲਿਓ, ਗੱਲ ਯਾਦ ਰੱਖਿਓ, ਸਿੱਖਾ ਤੇਰੇ ਘਰ ਦੇ ਅੰਦਰੋਂ ਬਾਣੀ ਦੀ ਆਵਾਜ਼ ਆਉਣੀ ਚਾਹੀਦੀ ਸੀ। ਅੱਜ ਦੋਨੋਂ ਚੀਜ਼ਾਂ ਖਤਰੇ ਵਿੱਚ ਹੈ, ਊੜਾ ਤੇ ਜੂੜਾ। ਨਾ ਸਾਡੇ ਕੋਲ ਪੰਜਾਬੀ ਰਹੀ, ਜਿੱਦਣ ਸਾਡੇ ਕੋਲ ਪੰਜਾਬੀ ਚਲੇ ਗਈ ਨਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੂੰ, ਬੋਲੀ ਨੂੰ ਜਿਹੜੇ ਮਰਜ਼ੀ ਲਿਪੀ ਦੇ ਵਿੱਚ ਪੜ੍ਹ ਲਈਏ, ਲਿਖ ਲਈਏ, ਸਪਸ਼ਟ ਅਰਥ ਨਹੀਂ ਹੋਣਗੇ। ਗੱਜ ਕੇ ਆਖੋ ਸਤਨਾਮ। ਭਾਵੇਂ ਉਹਨੂੰ ਅੰਗਰੇਜ਼ੀ 'ਚ ਪੜ੍ਹ ਕੇ ਵੇਖ ਲਿਓ, ਭਾਵੇਂ ਕਾਨੜਾ 'ਚ ਪੜ੍ਹ ਕੇ ਦੇਖ ਲਿਓ, ਭਾਵੇਂ ਜੋ ਮਰਜ਼ੀ। ਹਾਂ, ਮੁਬਾਰਕ ਹੈ ਉਹਨਾਂ ਲੋਕਾਂ ਤੱਕ ਅਸੀਂ ਗੁਰਬਾਣੀ ਪਹੁੰਚਾਉਣ ਲਈ ਵੱਖੋ ਵੱਖਰੀਆਂ ਭਾਸ਼ਾਵਾਂ ਦੇ ਵਿੱਚ ਲਿਖ ਦਿੱਤੇ, ਪਰ ਜਿਹੜੇ ਅਰਥ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਗੁਰਮੁਖੀ ਦੇ ਵਿੱਚ ਦਿੱਤੇ ਨੇ ਨਾ, ਹੋਰ ਭਾਸ਼ਾਵਾਂ ਵਿੱਚ ਉਹ ਅੱਖਰ ਹੀ ਹੈ ਨਹੀਂ। ਗੁਰੂ ਸਾਹਿਬ ਜੀ ਮਹਾਰਾਜ ਕਿਰਪਾ ਕਰਨ, ਸਾਡੀ ਬਿੰਦੀ ਵੀ, ਸਾਡੀ ਕੰਨਾ ਸਿਹਾਰੀ ਵੀ ਵੱਖਰੀ ਵੱਖਰੀ ਆਵਾਜ਼ ਦਿੰਦਾ। ਸਿੱਖਾ ਜਿੱਦਣ ਤੂੰ ਅੱਜ ਸਾਡਾ ਜਿਹੜਾ ਸੀ, ਮੈਂ ਕਹਿੰਦਾ ਵਿਪਰਨ ਸਾਡੇ ਦੇ ਵਿੱਚ ਭਾਰੀ ਹੋ ਚੁੱਕਾ, ਉਹ ਆਪਣੀਆਂ ਕਾਮਯਾਬ ਹੈ। ਅੱਜ ਸਾਡੇ ਵਿੱਚ ਜਾਤਾਂ ਦੇ ਨਾਂ ਤੇ ਲੜਾਇਆ ਜਾ ਰਿਹਾ ਆ। ਪਿੱਛੇ ਜੇ ਇੱਕ ਵਿਵਾਦ ਬਣਿਆ, ਬਾਬਾ ਸੰਗਤ ਸਿੰਘ ਨੂੰ ਕਲਗੀ ਤੋੜਾ ਦਿੱਤਾ ਚਮਕੌਰ ਦੇ ਵਿੱਚੋਂ, ਕਹਿਣ ਲੱਗੇ ਨਹੀਂ ਰੰਗਰੇਟੇ ਬਾਬਾ ਜੀਵਨ ਸਿੰਘ ਨੂੰ ਦਿੱਤਾ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਾਂ, ਸਾਡੇ ਲਈ ਸਾਰੇ ਸ਼ਹੀਦ ਸਤਿਕਾਰਯੋਗ ਨੇ, ਪਰ ਸਿੱਖੋ ਅੱਜ ਜਿਹੜੀ ਤੁਹਾਡੇ ਵਿੱਚ ਦੁਬਿਧਾ ਪੈ ਗਈ, ਕਲਗੀਧਰ ਵੀ ਸੋਚਦਾ ਹੋਣਾ ਵੀ ਐਸ ਨਰਕ ਚੋਂ ਕੱਢ ਕੇ ਤਾਂ ਮੈਂ ਇੱਕ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ ਸੀ, ਅੱਜ ਫੇਰ ਇਹ ਜਾਤਾਂ ਦੀਆਂ ਮੋਹਰਾਂ ਲਾਈ ਬੈਠੇ ਆ। ਅੱਜ ਫੇਰ ਇਹ ਆਪਣੀਆਂ ਆਪਣੀਆਂ ਤਖਤੀਆਂ ਲੈ ਕੇ ਤੁਰੇ ਫਿਰਦੇ ਆ, ਮੈਂ ਜੱਟ ਹਾਂ, ਇਹ ਰਮਦਾਸੀਆ ਹੈ। ਗੁਰੂ ਸਾਹਿਬ ਜੀ ਮਹਾਰਾਜ ਕਿਰਪਾ ਕਰਨ ਗੁਰਦੁਆਰਿਆਂ ਦੇ ਮੋਹਰੇ ਬੋਰਡ ਲਿਖ ਕੇ ਲਾ ਦਿੱਤੇ, ਰਾਮਗੜੀਆਂ ਦਾ ਗੁਰਦੁਆਰਾ, ਜੱਟਾਂ ਦਾ ਗੁਰਦੁਆਰਾ, ਇਹਨਾਂ ਦਾ ਗੁਰਦੁਆਰਾ, ਗੁਰਦੁਆਰਾ ਗੁਰੂ ਦਾ ਰਹਿਣ ਹੀ ਨਹੀਂ ਦਿੱਤਾ। ਅੰਦਰ ਕਲਗੀਧਰ ਪਾਤਸ਼ਾਹ ਵੀ ਸੋਚਦਾ ਹੋਵੇਗਾ, ਜਿਨ੍ਹਾਂ ਵਾਸਤੇ ਮੈਂ ਸਰਵੰਸ ਲੁਟਾ ਦਿੱਤਾ, ਅੱਜ ਇਹ ਉਸੇ ਨਰਕ ਦੇ ਵਿੱਚ ਤੇ ਫਿਰ ਤੁਰੇ ਫਿਰਦੇ ਨੇ। ਗੁਰੂ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਨ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਪਾਤਸ਼ਾਹ ਜੀ ਸਾਨੂੰ ਸਾਰਾ ਕੁਝ ਬਖਸ਼ਿਸ਼ ਕਰਦੇ ਨੇ। ਆਓ ਪਿਆਰ ਵਾਲਿਓ, ਬਾਣੀ ਤੇ ਬਾਣੇ ਦੇ ਧਾਰਨੀ ਬਣੀਏ। ਜਦੋਂ ਸਿੱਖ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਕੱਲਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਅਖੰਡ ਪਾਠ ਕਰਾਉਣ ਤੱਕ ਜਾਂ ਸੁਖਮਨੀ ਸਾਹਿਬ ਦੇ ਪਾਠ ਕਰਾਉਣ ਤੱਕ ਸੀਮਿਤ ਨਾ ਰੱਖੀਏ ਵੀ ਸਾਡਾ ਬਜ਼ੁਰਗ ਚੜ੍ਹਾਈ ਕਰ ਗਿਆ, ਹੁਣ ਸਾਨੂੰ ਪਾਠ ਕਰਾਉਣਾ ਹੀ ਪੈਣਾ। ਸਾਡੇ ਲੜਕੇ ਦਾ ਵਿਆਹ ਹੈ, ਇਕੱਠ ਕਰਨਾ।